ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਪ੍ਰੇਰਨਾ ਸਰੋਤ ਰਹੇਗੀ। ਸ਼੍ਰੀ ਮੁਕਤਸਰ ਸਾਹਿਬ ਵਿਖੇ ਬਾਈ ਸਰਬਜੀਤ ਹੋਰੀ ਆਪਣੀ ਟੀਮ ਨਾਲ ਫ੍ਰੀ ਬੁੱਕ ਬੈਂਕ ਚਲਾ ਰਹੇ ਨੇ, ਲੋੜਵੰਦ ਬੱਚਿਆਂ ਨੂੰ ਕਿਤਾਬਾਂ ਦਿੰਦੇ ਨੇ। ਤੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਇਹਨਾਂ ਦੇ ਕਾਰਜ ਬਾਰੇ ਜਾਣਦੇ ਹਾਂ ਕਿ ਕੀ ਹੈ। Punjabi Tabsra ਪੇਜ ਨਾਲ ਜੁੜੇ ਸਾਰੇ ਸਤਿਕਾਰਯੋਗ ਦੋਸਤੋ, ਜਿਵੇਂ ਕਿ ਆਪਾਂ ਹਮੇਸ਼ਾ ਕੁਝ ਚੰਗੀਆਂ ਚੀਜ਼ਾਂ, ਜਿਹੜੀਆਂ ਚੀਜ਼ਾਂ ਸਮਾਜ ਲਈ ਲਾਭਕਾਰੀ ਨੇ, ਸਮਾਜ ਲਈ ਵੱਖਰੀ ਪਿਰਤਾ, ਵੱਖਰੀ ਪ੍ਰੇਰਨਾ, ਉਹ ਪਾਉਂਦੇ ਰਹਿੰਦੇ ਹਾਂ। ਤੇ ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਪੰਜਾਬੀ ਪ੍ਰਚਾਲਨ, ਜੋ ਕਿ ਸਾਡਾ ਭਾਸ਼ਾ ਵਿਭਾਗ ਪੰਜਾਬ ਦਾ ਪ੍ਰਮੁੱਖ ਕਾਰਜ ਵੀ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਸਾਡੇ ਇੱਥੋਂ ਦੇ ਹੈਗੇ ਸਰਬਜੀਤ ਸਿੰਘ ਜੀ, ਇਹਨਾਂ ਨੂੰ ਆ ਕੇ ਮਿਲੇ ਬਾਈ ਜੀ ਨੂੰ। ਅਸੀਂ ਆਏ ਤਾਂ ਆਪਦੇ ਦਫ਼ਤਰੀ ਕੰਮ ਸੀ ਵੀ ਕੁਛ ਚੀਜ਼ਾਂ, ਇਹਨਾਂ ਦਾ ਇੱਕ ਹੋਰ ਨਾਲ ਕਾਰੋਬਾਰ ਆ, ਬੇਕਰੀ ਬੇਕਰੀ ਹਾਊਸ ਆ, ਤਾਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਉਹ ਆਏ ਸੀ ਕੰਮ। ਪਰ ਜਦੋਂ ਇਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਕਿ ਜਿੱਥੇ ਮਾੜਾ ਮੋਟਾ ਕੋਈ ਪੰਜਾਬੀ ਦਾ ਕੰਮ ਕਰਨ ਵਾਲਾ ਸੀ, ਇਹ ਕਹਿੰਦੇ ਬਾਈ ਜੀ ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਕੱਲ੍ਹ ਨੂੰ ਕਰਾ ਦਿੰਦੇ ਹਾਂ, ਪਰਸੋਂ ਕਰਾ ਦਿੰਦੇ ਹਾਂ। ਅਸੀਂ ਆਖਿਆ ਵੀ ਤੁਹਾਨੂੰ ਇੱਕ ਹਫ਼ਤੇ 'ਚ ਕਰ ਦਿਓ। ਪਰ ਉਸ ਤੋਂ ਬਾਅਦ ਇਹ ਸਾਡੀ ਬਾਂਹ ਫੜ ਕੇ ਲੈ ਗਏ ਯਾਰ ਵੀ ਪੰਜਾਬੀ ਵਾਲੇ ਬੰਦੇ ਆਏ ਨੇ, ਸਾਨੂੰ ਨਹੀਂ ਪਤਾ ਸੀ। ਜਦੋਂ ਉਹਨਾਂ ਨਾਲ ਅਸੀਂ ਬਾਈ ਹੋਰਾਂ ਨਾਲ ਗੱਲ ਕੀਤੀ ਤਾਂ ਬਾਈ ਨੇ ਦੱਸਿਆ ਵੀ ਮੈਂ ਐਮ ਏ ਪੋਲੀਟੀਕਲ ਸਾਇੰਸ ਆ, ਐਮ ਏ ਹਿਸਟਰੀ ਆ, ਨੈਟ ਕੁਆਲੀਫਾਈਡ ਆ। ਤਾਂ ਇਹਨਾਂ ਨੇ ਕਰੋਨਾ ਦੇ ਕਾਲ ਦੇ ਵਿੱਚ ਨਾਲ ਇਹ ਕਾਰੋਬਾਰ ਸ਼ੁਰੂ ਕੀਤਾ। ਖੈਰ ਆਪਾਂ ਉਹ ਕਾਰੋਬਾਰ ਵੀ ਇਹਨਾਂ ਦਾ ਬਹੁਤ ਵਧੀਆ, ਬੜਾ ਨੀਟ ਐਂਡ ਕਲੀਨ, ਬੜਾ ਸਾਫ਼ ਸੁਥਰਾ। ਪਰ ਜਿਹੜੀ ਸਭ ਤੋਂ ਅਟਰੈਕਸ਼ਨ ਸੀ ਸਾਡੇ ਲਈ ਇਹ ਸੀ ਕਿ ਇਹਨਾਂ ਨੇ ਮੁਫਤ ਜਿਹੜਾ ਹੈਗਾ ਫਰੀ ਬੁੱਕ ਬੈਂਕ ਬਣਾਇਆ ਹੋਇਆ ਸ਼੍ਰੀ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਲੋੜਵੰਦ ਬੱਚੇ ਆ ਜਿਹੜੇ ਉਹ ਕਿਤਾਬਾਂ ਲੈਂਦੇ ਨੇ, ਉਹਨਾਂ ਦੀ ਜ਼ਿੰਦਗੀ ਬਦਲਦੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਚਾਨਣ ਆਉਂਦਾ। ਬਾਈ ਜੀ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਸਲਾਮ ਆ ਤੁਹਾਨੂੰ, ਤੇ ਤੁਸੀਂ ਇਸੇ ਤਰ੍ਹਾਂ ਦਾ ਜਿਹੜਾ ਕੰਮ ਜਾਰੀ ਰੱਖੋ।
Thank
ਤੇ ਆਓ ਆਪਾਂ ਇਹਨਾਂ ਨਾਲ ਥੋੜ੍ਹੀ ਜਿਹੀ ਹੋਰ ਇਸ ਸੰਬੰਧੀ, ਇਸ ਕੰਮ ਸੰਬੰਧੀ ਜਗਮੀਤ ਅੱਗੇ ਲਾ ਦੇ। ਕਹਿੰਦੇ ਵੀ ਜਿਹੜਾ ਆਹ ਦਰਵਾਜ਼ਾ, ਇਹ ਤੋਂ ਅੱਗੇ ਜਿੰਨੀਆਂ ਕਿਤਾਬਾਂ ਪਈਆਂ, ਤਿੰਨ ਚਾਰ ਗੁਣਾ ਕਿਤਾਬਾਂ ਅੱਗੇ ਪਈਆਂ ਨੇ। ਤਾਂ ਅਸੀਂ ਇਸ ਸੰਬੰਧੀ ਬਾਈ ਜੀ ਹੋਰਾਂ ਨਾਲ ਗੱਲ ਕਰਦੇ ਹਾਂ ਤੇ ਤੁਹਾਡੇ ਲਈ ਜ਼ਰੂਰ ਇਹ ਗੱਲ ਪ੍ਰੇਰਨਾ ਸਰੋਤ ਹੋਊਗੀ।
ਆਹ ਕਿਤਾਬਾਂ ਜੀ, ਇਹਦੀਆਂ ਜਿੰਨੀਆਂ ਕਿਤਾਬਾਂ ਪਈਆਂ, ਇਹਦੀ ਪਿੱਛੇ ਤੋਂ ਤਿੱਗਣੀਆਂ ਦੁੱਗਣੀਆਂ ਕਿਤਾਬਾਂ ਪਈਆਂ, ਪਿੱਛੇ ਪਈਆਂ।
ਅੱਛਾ, ਪਿੱਛੇ ਪਈਆਂ ਨਾ,
ਇਹ ਇਹ ਮੁਕਤਸਰ ਦੀਆਂ ਹਰੇਕ ਕਲਾਸ।
ਠੀਕ ਆ। ਵੈਸੇ ਤਾਂ ਯਾਰ ਇਹ ਵੀ ਕਿਤਾਬਾਂ ਬਹੁਤ ਨੇ ਸਰਬਜੀਤ।
ਹਾਂ,
ਤੇ ਇਹ ਤੁਸੀਂ ਮਤਲਬ ਕਿ ਜਿਹੜਾ ਹੈਗਾ ਕਦੋਂ ਕੀਤਾ ਕੰਮ ਸ਼ੁਰੂ?
ਇਹ ਹੋ ਗਏ ਉਹਨੇ ਅੱਠ ਦਸ ਸਾਲ ਜੀ ਇਹਨੂੰ ਚੱਲਦੇ ਨੂੰ।
ਅੱਠ ਦਸ ਸਾਲ। ਕਿਤਾਬਾਂ ਇਹ ਸਾਰੀਆਂ ਸਿਲੇਬਸ ਦੀਆਂ ਨੇ ਜਾਂ ਸਾਹਿਤ ਦੀਆਂ ਨੇ?
ਇਹਦੇ ਵਿੱਚੋਂ ਕੁਛ ਜਿਵੇਂ ਨਾਵਲ ਵਗੈਰਾ ਆ ਗਏ ਨਾ, ਸਿੱਖ ਸਿਧਾਂਤ, ਇਦਾਂ ਦੀਆਂ ਕਿਤਾਬਾਂ ਹੀ ਆਉਂਦੀਆਂ, ਜਿਵੇਂ ਆ ਪਵਨ ਗੁਰੂ ਪਾਣੀ ਪਿਤਾ, ਠੀਕ ਆ, ਇਹਨਾਂ ਚੀਜ਼ਾਂ ਦੀਆਂ ਵੀ ਕਿਤਾਬਾਂ ਆਉਂਦੀਆਂ।
ਓਕੇ। ਹੂੰ
ਕਲਾਸਾਂ ਦੀਆਂ ਜਿਵੇਂ ਬੱਚੇ ਕੋਈ ਤਿਆਰੀ ਕਰਦੇ ਆ, ਉਹਦੀਆਂ ਵੀ ਮਤਲਬ ਇੱਥੇ ਬੁੱਕਸ ਵਗੈਰਾ ਦੇ ਕੇ ਜਾਂਦੇ।
ਤੇ ਇਹਦਾ ਪੈਰਾਮੀਟਰ ਤੁਹਾਡਾ ਕੀ ਹੈ ਕਿਤਾਬਾਂ ਦੇਣ ਦਾ? ਵੈਸੇ ਕੋਈ ਉਹ ਨਹੀਂ ਜਿਹੜਾ ਬੱਚਾ।
ਇਹਦੇ ਵਿੱਚ ਨਾ ਅਸੀਂ ਰਿਕਾਰਡ ਰੱਖ ਲੈਂਦੇ ਆ, ਜਿਵੇਂ ਕੋਈ ਦੇ ਕੇ ਗਏ ਆਪਣੇ ਦਾਨੀ ਸੱਜਣ, ਉਹਨਾਂ ਦਾ ਨਾਂ, ਜਿਹੜੇ ਬੱਚੇ ਲੈ ਕੇ ਗਏ ਆ, ਤਾਂ ਉਹ ਰਿਕਾਰਡ ਤਕਰੀਬਨ ਕੁਛ ਹੱਦ ਤੱਕ ਅਸੀਂ ਸੇਵ ਕਰਦੇ ਹਾਂ ਨਾ।
ਓਕੇ, ਹਾਂ ਹਾਂ ਠੀਕ ਆ।
ਤੇ ਆਹ ਤਕਰੀਬਨ ਜਿਹੜੇ ਬੱਚੇ ਲੈ ਕੇ ਗਏ ਇੱਕ।
ਇਹ ਬੱਚੇ ਆ, ਤੇ ਬੱਚੇ ਪੜ੍ਹ ਕੇ ਵਾਪਸ ਵੀ ਕਰ ਜਾਂਦੇ ਨੇ?
ਹੂੰ ਹਾਂ ਜੀ, ਵਾਪਸ ਕਰਦੇ। ਇੱਕ ਚੀਜ਼ ਹੋਰ ਕੀਤੀ ਸੀ ਅਸੀਂ, ਮਤਲਬ ਜਦੋਂ ਸਾਡਾ ਬੁੱਕ ਬੈਂਕ ਸ਼ੁਰੂ ਹੋਇਆ ਸੀ,
ਹਾਂ। ਹੂੰ। ਕਿਹੜੇ ਸੰਨ ਚ ਕੀਤਾ ਸ਼ੁਰੂ?
ਸਾਲ ਨਹੀਂ ਮੈਨੂੰ ਯਾਦ ਆਇਆ ਐਗਜ਼ੈਕਟ, ਮੰਨ ਲਓ ਵੀ ਦਸ ਕੁ ਸਾਲ ਦੇ ਨੇੜੇ ਤੇੜੇ ਤਾਂ ਹੋ ਗਏ ਹੋਣੇ, ਦਸ ਸਾਲ ਹੋ ਗਏ
ਟਾਈਮ ਕਿੰਨਾ ਚਿਰ ਹੋ ਗਿਆ? ਅੱਛਾ, ਕਿੰਨੇ ਬੰਦੇ ਜੁੜੇ ਹੋਏ ਹੋ ਤੁਸੀਂ ਇਹ ਕੰਮ ਨਾਲ?
ਤਕਰੀਬਨ। ਅਸੀਂ ਹੈ ਤਾਂ ਦਸ ਕੁ ਜਾਣੇ ਆ, ਪਰ ਐਡਜੈਕਟ ਹੁਣ ਇੱਥੇ ਇੱਕ ਬੇਟੀ ਆਉਂਦੀ ਸਾਡੀ ਗੁੜੀਆ, ਉਹ ਮਤਲਬ ਤਿੰਨ ਤੋਂ ਲੈ ਕੇ ਅੱਠ ਵਜੇ ਤੱਕ ਇਹਨੂੰ ਪੱਕੀ ਡਿਊਟੀ ਦਿੰਦੇ, ਕਿਉਂਕਿ ਇਸ ਟਾਈਮ ਹੁਣ ਇਹਦਾ ਸੀਜ਼ਨ ਹੈ ਨਹੀਂ ਨਾ ਬੱਚੇ ਕਲਾ।
ਹਾਂ ਹਾਂ, ਪੱਕੀ ਡਿਊਟੀ ਹੁੰਦੀ ਹੈ। ਅੱਛਾ, ਜੇ ਕੋਈ ਬੱਚੇ ਨੇ ਆ ਗਿਆ, ਕਿਤਾਬ ਮੰਗ ਲਈ, ਫਿਰ ਉਹਨੂੰ ਭਾਲ ਕੇ ਦੇਣੀ ਆ ਉਹੀ?
ਹਾਂ, ਮਿਲ ਜੇ ਇੱਥੇ ਪਈ ਆ ਤਾਂ ਤਕਰੀਬਨ ਬੱਚੇ ਨਹੀਂ, ਇੱਥੇ ਉਹ ਬੱਚੇ ਨੂੰ ਕੱਲੀ ਕੱਲੀ ਕਿਤਾਬ ਪਤਾ ਵੀ ਕਿਹੜੀ ਕਿਤਾਬ ਕਿੱਥੇ ਪਈ ਹੈ, ਪਤਾ ਹੀ ਆ, ਮਤਲਬ ਉਹ ਉਹਨੂੰ ਹਰੇਕ ਚੀਜ਼ ਪਤਾ ਵੀ ਆਹ ਚੀਜ਼ ਇੱਥੇ ਪਈ ਹੈ ਤੇ ਇੱਥੇ ਪਈ ਹੈ, ਠੀਕ ਆ।
ਇਹਦਾ ਕੋਈ ਕੈਟਾਲੋਗ ਵੀ ਬਣਿਆ ਹੋਇਆ? ਅੱਛਾ, ਮੈਨੂੰ ਉਹਨੂੰ ਪਤਾ ਹੀ ਹੈ ਵੈਸੇ ਹੀ।
ਇਹਦੇ ਵਿੱਚ ਮੈਂ ਨਾ ਇੱਕ ਚੀਜ਼ ਤੁਹਾਡੀ ਹੋਰ ਐਡ ਕਰਦਾ ਇਹਦੇ ਵਿੱਚ, ਜਿਵੇਂ ਅਸੀਂ ਮਤਲਬ ਦੇਖਿਆ ਸੀ ਵੀ ਜਿਵੇਂ ਭਗਤ ਸਿੰਘ ਸੀ, ਉਹਨੂੰ ਇਦਾਂ, ਪਰ ਜਿਵੇਂ ਤੁਸੀਂ ਮਾਤ ਭਾਸ਼ਾ ਦੀ ਗੱਲ ਕਰਦੇ ਆ, ਭਗਤ ਸਿੰਘ ਨੂੰ ਇਹ ਦਿਖਾਇਆ ਜਾ ਰਿਹਾ ਸੀ ਵੀ ਉਹ ਹਥਿਆਰ ਚੱਕੀ ਬੈਠਾ ਹਨਾ।
ਅੱਛਾ। ਹੂੰ ਹੂੰ ਹੂੰ
ਤਾਂ ਭਗਤ ਸਿੰਘ, ਜਿਵੇਂ ਤੁਸੀਂ ਗੱਲ ਕੀਤੀ ਸੀ, ਮਾਂ ਨਾਵਲ ਪੜ੍ਹ ਰਿਹਾ ਸੀ ਜਦੋਂ ਡੈਥ ਹੋਣ ਵਾਲੀ ਸੀ, ਠੀਕ ਆ। ਤਾਂ ਅਸੀਂ ਉਹ ਉਹਨੂੰ ਇੱਕ ਫੋਟੋ ਲਈ ਬਾਈ ਗੁਰਪ੍ਰੀਤ ਬਠਿੰਡਾ ਦੀ, ਤਾਂ ਅਸੀਂ ਉਹਨੂੰ ਲਾਇਆ ਵੀ ਉਹ ਲੋਕ ਲੋਕਾਂ ਦੇ ਵਿੱਚ ਸਮਾਜ 'ਚ ਇੱਕ ਮੈਸੇਜ ਦੇ ਰਿਹਾ ਵੀ ਸਾਡਾ ਖਾਬ ਹਰ ਹੱਥ ਦੇ ਵਿੱਚ ਕਿਤਾਬ।
ਹੂੰ ਹੂੰ ਅੱਛਾ, ਇਹ ਤੁਹਾਡੀ ਕਾਪੀ ਹੈ ਇਹ ਕਿ ਇਹਦਾ ਇਹਦਾ ਫ- ਕਰਿਓ, ਫਰੰਟ ਪੇਜ ਕਰਿਓ ਮਾੜਾ ਜਿਹਾ ਅੱਗੇ।
ਇਹ ਕਾਪੀ ਹੈ ਸਾਡੀ। ਹੂੰ ਇਹਦਾ ਅੰਗਰੇਜ਼ ਉਹ ਚ ਆ ਕੇ ਡੱਬਿਆਂ ਵਾਲੀ ਚ, ਪੰਜਾਬੀ ਚ ਵੀ ਇੱਥੇ ਮਤਲਬ।
ਅੱਛਾ, ਕਾਪੀਆਂ ਦੇ ਉੱਤੇ ਤੁਸੀਂ ਸਾਰੇ ਉੱਪਰ ਜਿਹੜੀ ਜਿਲਦ ਦੇ ਉੱਪਰ ਹੀ ਲਾਤਾ ਇਹਨੂੰ।
ਹਾਂ, ਇਹਦੇ ਵਿੱਚ ਮੇਨ ਰੀਜਨ ਕੀ ਸੀ ਨਾ ਵੀ ਜਦੋਂ ਬੱਚੇ ਕੋਈ ਕਾਪੀ ਲੈਂਦੇ ਸੀ, ਕੋਈ ਐਕਟਰਨੀ ਦੀ ਫੋਟੋ, ਕੋਈ ਕਿੱਦਾਂ ਦੀਆਂ ਮਤਲਬ ਊਟ ਪਟਾਂਗ ਦੀਆਂ ਚੀਜ਼ਾਂ ਆਉਂਦੀਆਂ ਸੀ, ਫਿਰ ਸਾਡੇ ਦਿਮਾਗ 'ਚ ਆਇਆ ਵੀ ਅਸੀਂ ਇਹਨੂੰ ਇੱਕ ਆਪਦਾ ਜਿਹੜਾ ਜਿਹੜੇ ਆ ਦੇਸ਼ ਲਈ ਸ਼ਹੀਦੀ ਦਿੱਤੀ ਆਪਣਾ ਭਗਤ ਸਿੰਘ ਜੀ, ਇਹਨਾਂ ਦੀ ਫੋਟੋ ਲੱਗ ਗਈ, ਤਾਂ ਉਹਦਾ ਮੈਸੇਜ ਆ ਵੀ ਉਹ ਪੜ੍ਹਦੇ ਵੀ ਹੁੰਦੇ ਸੀ।
ਮੈਂ ਬਹੁਤ ਅੱਛੀ, ਬਹੁਤ ਅੱਛੀ ਪਿਰਤ ਆ ਬਾਈ। ਹੂੰ, ਸ਼ਹੀਦ ਆ ਬਿਲਕੁਲ। ਹੂੰ, ਨਹੀਂ, ਨਵੀਂ ਰਵਾਇਤ ਆ, ਕਿਉਂਕਿ ਪਤਾ ਕੀ ਆ, ਮਾੜਾ ਕੰਮ ਬਾਈ ਫੈਲਦਾ ਕਦੋਂ?
ਨਵੀਂ ਰਵਾਇਤ ਆ
ਜਦੋਂ ਚੰਗਾ ਕੰਮ ਗੈਰ ਹਾਜ਼ਰ ਆ, ਤੇ ਜਦੋਂ ਚੰਗਾ ਕੰਮ ਹਾਜ਼ਰ ਆ, ਮਾੜਾ ਕੰਮ ਆਪੇ ਹੀ ਪਿੱਛੇ ਹਟ ਜੂ।
ਹਾਂ। ਹੂੰ ਇਹਦੇ ਵਿੱਚ ਜਿਵੇਂ ਨਾ ਉਦੋਂ ਜਦੋਂ ਅਸੀਂ ਸ਼ੁਰੂ ਕੀਤਾ ਸੀ, ਦੋ ਰੁਪਏ ਦਾ ਗੱਤਾ ਆਉਂਦਾ ਸੀ, ਪੰਜ ਰੁਪਏ ਤੋਂ ਚਾਲੀ ਪੇਜ ਲਵਾਉਂਦੇ ਹੁੰਦੇ ਸੀ ਦੁਕਾਨਦਾਰ, ਸੱਤ ਰੁਪਏ ਦੇ ਬਣੇ, ਇਹ ਦਸ ਰੁਪਏ ਚ ਉਹਨਾਂ ਨੇ ਸੇਲ ਕਰਨੀ, ਤਿੰਨ ਰੁਪਏ ਪ੍ਰੋਫਿਟ ਕਰਦੇ।
ਹਾਂ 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 ਓਕੇ
ਅਸੀਂ ਦੋ ਰੁਪਏ ਦਾ ਗੱਤਾ ਲਵਾਇਆ, ਅੱਠ ਰੁਪਏ ਦੇ ਅੱਸੀ ਪੇਜ ਲਵਾਏ ਉਹ 'ਚ, ਤੇ ਦਸ ਰੁਪਏ ਦੀ ਕਾਪੀ ਸਾਡੇ ਤੋਂ ਬਣ ਗਈ ਸੀ, ਤੇ ਦਸਾਂ 'ਚ ਸਾਡੇ 'ਚ ਬੱਚੇ ਦਸਾਂ ਰੁਪਏ ਦੇ ਵਿੱਚ ਲੈ ਕੇ ਜਾਂਦੇ ਸੀ, ਠੀਕ ਆ।
ਓਕੇ ਓਕੇ।
ਫਿਰ ਅਸੀਂ ਇੱਕ ਚੀਜ਼ ਹੋਰ ਕੀਤੀ, ਪਿੱਛੇ ਇਹਦੇ ਐਡ ਲੈ ਲਈ ਸੀ ਗੱਤੇ ਦਾ ਆ ਸੀ, ਮੁੰਡੇ ਸਰੀ ਵਾਲੇ ਸੀ।
ਅੱਛਾ, ਦਿਖਾਇਓ, ਐਡ ਦਿਖਾਇਓ। ਅ, ਅੱਛਾ, ਸਰੀ ਦੀ ਐਡ ਲੈ ਲਈ।
ਹਾਂ, ਠੀਕ ਆ।
ਅੱਛਾ, ਇਹ ਫਿਰ ਤੁਹਾਡੇ ਕੰਟੈਕਟ 'ਚ ਬੰਦੇ ਹੈਗੇ ਨੇ?
ਹਾਂ, ਇਹ ਇਹ ਜਦੋਂ ਇਹਨਾਂ ਨੇ ਫਿਰ ਦੋ ਰੁਪਏ ਗੱਤੇ ਦੇ ਸਾਨੂੰ ਦੇਤੇ, ਉਦੋਂ ਅਸੀਂ ਛਿਆਨਵੇਂ ਪੇਜ ਕਰਤੇ, ਠੀਕ ਆ।
ਹਾਂ,
ਅਗਲੀ ਸ਼ਰਤ ਇਹ ਰੱਖਤੀ ਵੀ ਤਿੰਨ ਕਾਪੀਆਂ ਸਾਨੂੰ ਦੇ ਕੇ ਜਾਓ ਤਾਂ ਇੱਕ ਫ੍ਰੀ ਲੈ ਜਾਓ, ਠੀਕ ਆ।
ਬਹੁਤ
ਤਾਂ ਇਹਦੇ ਨਾਲ ਜਿੰਨੇ ਵੀ ਹਾਂ ਜੀ ਤਾਂ ਠੀਕ ਆ, ਉਹਦੇ ਨਾਲ ਕੀ ਹੋਇਆ, ਬੱਚੇ ਸਾਡੇ ਨਾਲ ਜ਼ਿਆਦਾ ਜੁੜਨ ਲੱਗ ਹੋ ਗਏ, ਠੀਕ ਆ।
ਮਤਲਬ ਕਿ ਤੁਸੀਂ ਜੁਗਤਾਂ ਤਰੀਕੇ ਵਰਤੇ ਸਾਰੇ ਇਹ। ਹੂੰ
ਜੇ ਇਹ ਪ੍ਰੋਜੈਕਟ ਹੁਣ ਥੋੜਾ ਘੱਟ ਮੂਵਮੈਂਟ ਦੇ ਵਿੱਚ ਅਸੀਂ ਚਲਾ ਰਹੇ ਹਾਂ, ਠੀਕ ਆ, ਤਾਂ ਜਦੋਂ ਇਹ ਸਪੀਡ ਦੇ ਵਿੱਚ ਚੱਲਦਾ ਤਾਂ ਇਹਦੀ ਰੱਦੀ ਦੇ ਨਾਲ ਹੀ ਬੜੇ ਸਕੂਲਾਂ ਦੇ ਬੜੇ ਬੱਚਿਆਂ ਦਾ ਫਾਇਦਾ ਹੋ ਸਕਦਾ।
ਹਾਂ ਹੂੰ ਹੂੰ ਵਾਹ ਜੀ ਵਾਹ, ਬਹੁਤ ਵਧੀਆ।
ਤਾਂ ਇਸ ਚੀਜ਼ ਤੇ ਅਸੀਂ
ਇਹ ਤੁਸੀਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਹੋ?
ਮੋਸਟਲੀ ਟਾਰਗੇਟ ਹੁੰਦੇ ਵੀ ਸਰਕਾਰੀ ਸਕੂਲ, ਉਹ ਬੱਚੇ ਜਿਨ੍ਹਾਂ ਦੇ ਪੇਰੈਂਟਸ ਮਤਲਬ ਹੈ ਨਹੀਂ ਉਹਨਾਂ ਤੱਕ, ਕਿਉਂਕਿ ਇੱਕ ਬੱਚੇ ਦਾ ਅਸੀਂ ਬਜਟ ਮੰਨਦੇ ਹਾਂ ਵੀ ਸਰਕਾਰੀ ਸਕੂਲ ਦਾ ਵੱਧ ਤੋਂ ਵੱਧ ਤਿੰਨ ਸੌ ਰੁਪਈਆ ਮੰਨਦਾ, ਠੀਕ ਆ, ਤੇ ਸਾਲ ਦਾ ਸਾਰਾ ਕੋਈ ਅੱਠ ਦਸ ਹਜ਼ਾਰ ਰੁਪਈਆ ਵੀ ਨਹੀਂ ਹੁੰਦਾ ਹੋਣਾ।
ਹਾਂ। ਹੂੰ। ਹੂੰ। ਤੇ ਬੰਦੇ ਤੁਹਾਨੂੰ ਵਲੰਟੀਅਰਲੀ ਹੈਲਪ ਵੀ ਕਰ ਦਿੰਦੇ ਨੇ ਕੈਸ਼ ਕੂਸ਼ ਦੀ?
ਤਿੰਨ ਕੈਸ਼ ਦੀ ਇਹ ਵੀ ਅਸੀਂ ਸਕੂਲ 'ਚ ਪੁੱਛ ਲੈਂਦੇ ਹਾਂ ਬੱਚੇ ਨੂੰ ਕਿਹੜੇ ਬੱਚੇ ਨੂੰ ਕੀ ਲੋੜ ਆ, ਤਾਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਹਾਂ।
ਹਾਂ।
ਜਿਵੇਂ ਹੁਣ ਇੱਕ ਪੋਸਟ ਪਾਈ ਸੀ ਮੈਂ ਪਿੱਛੇ ਜੇ ਵੀ ਬੱਚੇ ਨੂੰ ਸਾਈਕਲ ਦੀ ਲੋੜ ਆ, ਠੀਕ ਆ, ਉਹਦੇ ਫਾਦਰ ਥੋੜ੍ਹੇ ਕੰਮ ਨਹੀਂ ਕਰ ਰਹੇ ਹਨਾ, ਤਾਂ ਉਹ ਜਦੋਂ ਪੋਸਟ ਪਾਈ, ਉਹਦੇ ਪਾਉਣ ਤੋਂ ਬਾਅਦ ਲੋਕਾਂ ਦੇ ਘਰੇ ਜਿਹੜੇ ਸਾਈਕਲ ਪਏ ਸੀ, ਉਹ ਇੱਕ ਮੇਰਾ ਸੱਜਣ ਮਿੱਤਰ ਸੀ, ਕਹਿੰਦਾ ਵੀ ਆਹ ਸਾਈਕਲ ਮੇਰੇ ਕੰਮ ਦਾ ਨਹੀਂ, ਬੱਚੇ ਨੂੰ ਦੇ ਸਕੂਲ ਚਲਾ ਜਾਊਗਾ।
ਹਾਂ। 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 ਹੂੰ।
ਇੱਦਾਂ ਦੀਆਂ ਹੋਰ ਤਰ੍ਹਾਂ ਦੀਆਂ ਵੀ ਕਈ ਤਰ੍ਹਾਂ ਦਾ ਹੈਲਪ ਆ ਜਾਂਦੀ।
ਵਾਹ ਜੀ ਵਾਹ,
ਇੱਦਾਂ ਬੱਚੇ ਸਾਨੂੰ ਤੇ ਸਮਾਜ ਸੇਵੀ ਜਾਂ ਲੋਕ ਸਾਨੂੰ ਮਿਲਦੇ ਰਹਿੰਦੇ।
ਬਹੁਤ ਸਲੂਟ ਆ ਬਾਈ ਜੀ ਤੁਹਾਡੇ ਕੰਮ ਨੂੰ, ਪ੍ਰਣਾਮ ਆ।
Thank you.
ਤੁਹਾਡੇ ਨਾਲ ਗੱਲ ਕਰਕੇ ਬੜਾ ਵਧੀਆ ਲੱਗਿਆ ਤੇ ਭਾਸ਼ਾ ਵਿਭਾਗ ਦੇ ਦਫ਼ਤਰ ਵੀ ਕਦੇ ਆਓ ਤੇ ਕਿਤਾਬਾਂ ਆਪਣੇ ਕੋਲੇ ਬੜੀਆਂ ਵਧੀਆ ਨਾ, ਤੇ ਅਸੀਂ ਵੀ ਤੁਹਾਡੇ ਕੋਲੇ ਗੇੜਾ ਮਾਰਦੇ ਰਹਾਂਗੇ।
Thank ਜ਼ਰੂਰ ਜੀ, ਹਾਂਜੀ ਜ਼ਰੂਰ ਜੀ, ਆਪਾਂ ਮਿਲਦੇ ਰਹਾਂਗੇ ਬਾਈ ਜੀ।
ਬਹੁਤ ਹਾਂ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਟਾਈਮ ਕੱਢ ਕੇ ਇੱਥੇ ਆਏ ਸਾਡੇ ਕੋਲ। Thank you.
ਠੀਕ ਹੈ ਬਾਈ ਜੀ, ਸ਼ੁਕਰੀਆ ਬਾਈ, ਮਿਹਰਬਾਨੀ।
ਕਿਹੜੀ ਕਲਾਸ 'ਚ ਹੈ ਜੀ?
Nine R D Sharma.
ਇਹਦੇ ਵਿੱਚ ਦੇਖੋਗੇ ਨਾਈਨਥ ਦੀਆਂ ਪਈਆਂ ਸਾਰੀਆਂ, ਤੁਹਾਨੂੰ ਆਪ ਹੀ ਮਤਲਬ ਟਰਾਈ ਕਰਨੀਆਂ ਪੈਣਗੀਆਂ।
ਨਾਈਨਥ ਦੀ ਆਪਾਂ ਨੂੰ ਚਾਹੀਦੀ ਕਿਹੜੀ? ਮੈਥ ਦੀ ਡਿਕਸ਼ਨਰੀ ਚਾਹੀਦੀ ਹੈ।
Math ਦੀ ਆਰ ਡੀ ਸ਼ਰਮਾ।
ਕਿੱਥੇ ਦੇਖੀ ਸੀ? ਉਧਰ ਪਈ।
ਉਧਰ ਤੇ ਦੂਜੀ ਉਹ ਤਾਂ ਟੈਂਥ ਦੀ ਹੈ।
ਦੇਖੋ, ਇਹ 'ਚ ਨਿਗਾਹ ਮਾਰੋ, ਆਪੇ ਤੁਹਾਨੂੰ ਮਿਲ ਜਾਣਗੇ। ਕੋਈ ਵੈਸੇ ਹੀ ਕੱਢ ਕੇ ਵੇਖ। ਆ ਮੈਥ ਪਿਆ, ਮੈਥ ਪਿਆ ਇੱਥੇ ਤਾਂ।
ਇਹ ਟੈਂਥ ਦੀ।
ਆ ਵੇਖੋ ਜੀ ਇਹਦੇ।
ਇਹ ਸਾਰੀਆਂ ਟੈਂਥ ਦੀ।
ਨਹੀਂ, ਨਾਈਨਥ ਦੀਆਂ ਹੋਣਗੀਆਂ। ਆਹ ਵੇਖੋ ਇਹਦੇ ਵਿੱਚ
ਹਮ।
ਆਹ ਆ ਜਿਹੜਾ ਨਾਈਨਥ ਪਿਆ।